ਪਾਰਲੀਮੈਂਟ 'ਚ ਸੈਸ਼ਨ ਦੌਰਾਨ ਜਦੋਂ ਕਿਸਾਨੀ ਅੰਦੋਲਨ ਦੀ ਗੱਲ ਚੱਲੀ, ਕਿਸਾਨਾਂ ਦੇ ਬਾਰੇ ਗੱਲ ਚੱਲੀ, ਤਾਂ ਕੇਂਦਰ ਦੇ ਵੱਲੋਂ ਇੱਕ ਅਜਿਹਾ ਜਵਾਬ ਦਿੱਤਾ ਗਿਆ ਜਿਸ ਨੂੰ ਸੁਣ ਕੇ ਕਿਸਾਨ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਕਿਸਾਨ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ। ਕਿਸਾਨਾਂ ਦੀ ਨਾਰਾਜ਼ਗੀ ਕਿਉਂ ਆ? ਆਖਰ ਕਿਹੜਾ ਬਿਆਨ ਕੇਂਦਰ ਦੇ ਵੱਲੋਂ, ਜਵਾਬ ਕਿਹੜਾ ਦਿੱਤਾ ਗਿਆ ਕਿਸਾਨੀ ਅੰਦੋਲਨ ਦੇ ਬਾਰੇ, ਕਿਸਾਨੇ ਕਿਸਾਨੀ ਕਰਜ਼ੇ ਬਾਰੇ, ਕਿਸਾਨਾਂ ਦੇ ਬਾਰੇ? ਜਦੋਂ ਸੰਸਦ ਦੇ ਵਿੱਚ ਇਹ ਮੁੱਦਾ ਗੁੰਜਿਆ ਤਾਂ ਕੇਂਦਰ ਦੇ ਵੱਲੋਂ ਕੀ ਜਵਾਬ ਦਿੱਤਾ ਗਿਆ, ਜਿਸ ਨੂੰ ਸੁਣ ਕੇ ਕਿਸਾਨਾਂ ਦੇ ਵਿੱਚ ਕਾਫੀ ਮਾਯੂਸੀ ਛਾ ਗਈ ਹੈ, ਕਿਸਾਨਾਂ ਨੂੰ ਝਟਕਾ ਜਿਹਾ ਲੱਗਿਆ ਇੱਕ। ਤਾਂ ਸਰਵਣ ਸਿੰਘ ਪੰਧੇਰ ਵੀ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਇਸ ਜਵਾਬ ਨੂੰ ਸੁਣ ਕੇ। ਆਖਰ ਕੀ ਜਵਾਬ ਦਿੱਤਾ ਤੇ ਕਿਹੜੀ ਗੱਲ ਸੰਸਦ ਦੇ ਵਿੱਚ ਚੁੱਕੀ ਗਈ ਸੀ, ਕਿਹੜਾ ਮੁੱਦਾ ਚੁੱਕਿਆ ਗਿਆ ਸੀ, ਪੂਰੀ ਗੱਲਬਾਤ ਤੁਹਾਨੂੰ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਅੱਜ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਐਮਪੀ ਵੱਲੋਂ ਸਵਾਲ ਪੁੱਛਣ ਤੇ ਵੀ ਕੀ ਕੇਂਦਰ ਕੋਲ ਕੋਈ ਤਜਵੀਜ਼ ਹੈ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਦੀ, ਜਿੱਤੇ ਕੇਂਦਰ ਨੇ ਸਾਫ਼ ਆਪਣਾ ਪੱਲਾ ਝਾੜ ਲਿਆ ਔਰ ਕਿਹਾ ਵੀ ਅਜਿਹੀ ਕੋਈ ਤਜਵੀਜ਼ ਨਹੀਂ ਹੈਗੀ, ਜਦ ਕਿ ਕਰਜ਼ੇ ਕਾਰਨ ਦੇਸ਼ ਦਾ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਦੇ ਰਾਹ ਪਿਆ ਵਾ। ਲਗਭਗ ਚੌਦਾਂ ਤੋਂ ਪੰਦਰਾਂ ਲੱਖ ਕਰੋੜ ਰੁਪਈਏ ਦਾ ਕਰਜ਼ਾ ਮੋਟਾ-ਮੋਟੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਸਿਰ ਦੱਸਿਆ ਜਾ ਰਿਹਾ ਹੈਗਾ। ਔਰ ਪਹਿਲੀ ਜਿਹੜਾ ਇਲੈਕਸ਼ਨ ਸੀਗਾ ਮੋਦੀ ਜੀ ਦਾ, ਉਹਨਾਂ ਨੇ ਕਿਹਾ ਸੀ ਵੀ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲੋਂ ਵੀ ਪਹਿਲੀ ਕੈਬਨਿਟ ਮੀਟਿੰਗ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਹੋਊਗਾ। ਹੁਣ ਅਸੀਂ ਕਿਉਂ ਮੰਗ ਕਰਦੇ ਹਾਂ ਕਰਜ਼ਾ ਮੁਕਤੀ ਦੀ? ਉੱਨੀ ਸੌ ਅਠਾਹਠ ਤੋਂ ਸਤਾਹਠ ਤੋਂ ਬਾਅਦ ਤੀਹ ਪਰਸੈਂਟ ਕਿਸਾਨਾਂ ਦੇ ਫਸਲਾਂ ਦੇ ਰੇਟ ਵਧੇ, ਦੂਜੇ ਬੰਨੇ ਡੀਜ਼ਲ, ਦਵਾਈਆਂ, ਖਾਦਾਂ, ਬੀਜ, ਖੇਤੀ ਮਸ਼ੀਨਰੀ, ਲੇਬਰ ਦੋ ਦੋ ਸੌ ਗੁਣਾ, ਢਾਈ ਢਾਈ ਸੌ ਗੁਣਾ ਇਹਨਾਂ ਦੇ ਰੇਟ ਵਧੇ ਹੈਗੇ ਆ। ਸਾਡੀ ਆਮਦਨ ਘਟ ਗਈ, ਖਰਚ ਸਾਡੇ ਸਿਰ ਵੱਧ ਗਿਆ, ਕਰਜ਼ਈ ਹੋ ਗਏ। ਇੱਕ ਵਾਰੀ ਕਰਜ਼ਾ ਮੁਕਤ ਕਰਕੇ ਫਿਰ ਲਾਹੇਮੰਦਾ ਭਾਅ ਸੀ ਟੂ ਫਿਫਟੀ ਦੇ ਅਨੁਸਾਰ ਮੰਗ ਕਰਦੇ ਹਾਂ, ਤਾਂ ਜੋ ਜਦੋਂ ਲਾਹੇਮੰਦਾ ਕੀਤਾ ਹੋਵੇ ਕਿਸਾਨ ਦੇ ਸਿਰ ਕਰਜ਼ਾ ਨਹੀਂ ਚੜੂਗਾ। ਔਰ ਇੱਕ ਬੰਨੇ ਕੇਂਦਰ ਗੱਲਬਾਤ ਦਾ ਸੱਦਾ ਦੇ ਰਹੀ ਆ, ਇਹ ਤੋਂ ਗਾਹਾਂ ਪੱਲਾ ਝਾੜ ਰਹੀ ਹੈਗੀ ਆ। ਔਰ ਇਸ ਲਈ ਭਾਵੇਂ ਪੰਜਾਬ ਸਰਕਾਰ ਦਾ ਬਜਟ ਵੀ ਆਉਣਾ, ਅਸੀਂ ਕਹਿੰਦੇ ਪੰਜਾਬ ਸਰਕਾਰ ਵੀ ਤਜਵੀਜ਼ ਰੱਖ ਲਏ, ਆਪਣੇ ਗ੍ਰਾਮੀਣ ਬੈਂਕਾਂ ਦਾ, ਸਹਿਕਾਰੀ ਸੁਸਾਇਟੀ ਦਾ ਕਰਜ਼ਾ ਮਾਫ ਕਰ ਲਵੇ। ਤਾਂ ਅਸੀਂ ਤਾਂ ਸਾਰਿਆਂ ਕੋ ਚਾਹੁੰਦੇ ਆ ਵੀ ਇਹ ਕਰਜ਼ਾ ਮਾਫੀ ਹੋਵੇ, ਪਰ ਦੇਖੋ ਸਾਡਾ ਅੰਦੋਲਨ ਹੋਰ ਵਾਜਬ ਕਿਵੇਂ ਹੋ ਰਿਹਾ ਵੀ ਕੇਂਦਰ ਕਾਰਪੋਰੇਟ ਨੂੰ ਚੌਦਾਂ ਪੁਆਇੰਟ ਛਪੰਜਾ ਲੱਖ ਕਰੋੜ ਦਾ ਕਰਜ਼ਾ ਮਾਫ ਕਰ ਰਹੀ ਆ, ਹੋਰ ਕਰਜ਼ਾ ਲੈ ਲੈ ਕੇ ਤਕਰੀਬਨ ਜਿਹੜਾ ਬਜਟ ਦਾ ਘਾਟਾ ਤੇ ਹੋਰ ਕੰਮ ਚਲਾਉਣ ਲਈ ਕਰਜ਼ਾ ਚੱਕਿਆ ਜਾ ਰਿਹਾ, ਪਰ ਕਿਸਾਨਾਂ ਦੀ ਕਰਜ਼ਾ ਮਾਫੀ ਨਹੀਂ। ਦੂਜਾ ਦੋ ਸੌ ਪੰਜ ਲੱਖ ਕਰੋੜ ਦਾ ਕਿਸਾਨਾਂ ਸਿਰ ਕਰਜ਼ਾ ਚੜਿਆ, ਦੇਸ਼ ਦੇ ਸਿਰ ਕਰਜ਼ਾ ਚੜਿਆ ਹੈਗਾ। ਇੱਕ ਬੰਨੇ ਦਾਅਵੇ ਹੋ ਰਹੇ ਵਿਸ਼ਵ ਗੁਰੂ ਬਣਦੇ। ਇਹ ਸਵਾਲ ਨੇ ਸਾਡੇ। ਤਾਂ ਹੀ ਪ੍ਰਧਾਨ ਮੰਤਰੀ ਜੀ ਅੱਜ ਬੋਲਣ ਪਾਰਲੀਮੈਂਟ 'ਚ, ਕੱਲ ਬੋਲਣ, ਪਰਸੋਂ ਬੋਲਣ, ਉਹਨਾਂ ਨੂੰ ਇਹਨਾਂ ਗੱਲਾਂ ਦੇ ਜਵਾਬ ਜਿਹੜਾ ਮੰਗ ਪੱਤਰ ਸਾਡਾ ਉੱਤੇ ਦੇਣੇ ਚਾਹੀਦੇ ਆ। ਇਹ ਅਸੀਂ
ਤਾਂ ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਕਿਸਾਨੀ ਕਰਜ਼ੇ ਦੇ ਬਾਰੇ ਜਦੋਂ ਸੰਸਦ ਦੇ ਵਿੱਚ ਗੱਲ ਗੂੰਜੀ ਤਾਂ ਕੇਂਦਰ ਦੇ ਵੱਲੋਂ ਪੱਲਾ ਝਾੜ ਲਿਆ। ਕਿਸਾਨੀ ਅੰਦੋਲਨ ਦੇ ਬਾਰੇ ਵੀ ਕੋਈ ਜ਼ਿਕਰ ਨਹੀਂ ਹੋਇਆ, ਪਰ ਜੇ ਕਿਸਾਨੀ ਕਰਜ਼ੇ ਬਾਰੇ ਜ਼ਿਕਰ ਹੋਇਆ ਤਾਂ ਕੇਂਦਰ ਦੇ ਵੱਲੋਂ ਅਜਿਹਾ ਜਵਾਬ ਦਿੱਤਾ ਗਿਆ ਜਿਸ ਤੋਂ ਬਾਅਦ ਕਹਿੰਦੇ ਸਾਨੂੰ ਇੱਕ ਵੱਡਾ ਝਟਕਾ ਜ਼ਰੂਰ ਲੱਗਿਆ। ਪਰ ਨਾਲ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਸਰਕਾਰ ਨੂੰ ਚੇਤਾਵਨੀ ਵੀ ਦੇ ਦਿੱਤੀ ਹੈ ਕਿ ਹੁਣ ਅਸੀਂ ਸਾਰੀਆਂ ਮੰਗਾਂ ਮਨਵਾ ਕੇ ਹਟਾਂਗੇ, ਕਿ ਉਹ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾ ਕੇ ਹਟਾਂਗੇ, ਲਖੀਮਪੁਰ ਖੀਰੀ ਦਾ ਇਨਸਾਫ ਲੈ ਕੇ ਹਟਾਂਗੇ, ਨਰੇਗਾ ਮਜ਼ਦੂਰਾਂ ਦੀ ਦਿਹਾੜੀ ਤੈਅ ਕਰਾ ਕੇ ਉੱਠਾਂਗੇ। ਉਸ ਤੋਂ ਇਲਾਵਾ ਸ਼ੁਭਕਰਨ ਸਿੰਘ ਜੋ ਸ਼ਹੀਦ ਹੋਇਆ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾ ਕੇ ਹਟਾਂਗੇ। ਹੋਰ ਮੰਗਾਂ ਨੇ ਜਿਹੜੀਆਂ ਤੇਰਾਂ ਮੰਗਾਂ ਨੂੰ ਲੈ ਕੇ ਜੋ ਅੰਦੋਲਨ ਤੇਰਾਂ ਫਰਵਰੀ ਤੋਂ ਚੱਲ ਰਿਹਾ, ਦੁਬਾਰੇ ਤੇਰਾਂ ਫਰਵਰੀ ਆਉਣ ਵਾਲੀ ਆ, ਤਾਂ ਉਹ ਤੇਰਾਂ ਫਰਵਰੀ ਇੱਕ ਸਾਲ ਪੂਰਾ ਹੋ ਜਾਵੇਗਾ। ਪਰ ਉਸ ਤੋਂ ਅਗਲੇ ਦਿਨ ਹੀ ਚੌਦਾਂ ਫਰਵਰੀ ਨੂੰ ਕੇਂਦਰ ਦੇ ਨਾਲ ਮੀਟਿੰਗ ਆ। ਕਹਿੰਦੇ ਮੀਟਿੰਗ ਦੇ ਵਿੱਚ ਸਾਰੀਆਂ ਗੱਲਾਂ ਮਨਵਾ ਕੇ ਫੇਰ ਹੀ ਉੱਠਾਂਗੇ, ਜੇਕਰ ਮੀਟਿੰਗ ਦੇ ਵਿੱਚ ਗੱਲ ਨਹੀਂ ਬਣਦੀ ਫਿਰ ਇਹ ਅੰਦੋਲਨ ਇਸ।